ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿੰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਨੀਅਤ ਵਧੀਆ ਹੋਵੇ ਤਾਂ ਨਸੀਬ ਕਦੀ ਖਰਾਬ ਨਹੀਂ ਹੁੰਦੇ। ਬਿਨਾਂ ਮਿਹਨਤ ਕੀਤੇ ਵੇਖੇ ਹੋਏ ਸੁਪਨੇ ਕਦੀ ਵੀ ਪੂਰੇ ਨਹੀਂ ਹੁੰਦੇ। ਇਸ ਗੱਲ ਦਾ ਸਾਫ਼ ਹੀ ਮਤਲਬ ਹੈ ਕਿ ਮਿਹਨਤ ਤੋਂ ਬਿਨਾਂ ਕੋਈ ਵੀ ਚੀਜ਼ ਹਾਸਲ ਨਹੀਂ ਹੋ ਸਕਦੀ, ਚਾਹੇ ਉਹ ਕੁਝ ਵੀ ਹੋਵੇ। ਪ੍ਰੋਗਰਾਮ ਨਵੀਂ ਉਡਾਰੀ ਤੁਸੀਂ ਦੇਖ ਰਹੇ ਹੋ, ਮੈਂ ਸੁਰਭੀ ਸ਼ਰਮਾ ਤੁਹਾਡੇ ਨਾਲ। ਇਸ ਪ੍ਰੋਗਰਾਮ ਦਾ ਮਕਸਦ ਵੀ ਇਹੀ ਹੈ ਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਰੂਬਰੂ ਕਰਾਉਂਦੇ ਹਾਂ ਐਸੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਆਪਣੀ ਮੰਜ਼ਿਲ ਨੂੰ ਹਾਸਲ ਕੀਤਾ ਹੁੰਦਾ ਹੈ ਤੇ ਆਪਣੀ ਮੰਜ਼ਿਲ ਦੇ ਵੱਲ ਵੱਧ ਰਹੇ ਹੁੰਦੇ ਨੇ। ਸੋ ਇੱਕ ਕਦਮ ਵੀ ਬਹੁਤ ਹੁੰਦਾ ਹੈ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ, ਬਸ ਜ਼ਰੂਰਤ ਹੁੰਦੀ ਹੈ ਉਸ ਕਦਮ ਨੂੰ ਚੁੱਕਣ ਦੀ। ਤੇ ਅੱਜ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਰੂਬਰੂ ਕਰਾਵਾਂਗੇ ਇੱਕ ਸੁਰੀਲੀ ਆਵਾਜ਼ ਦੀ ਮਾਲਿਕ ਦੇ ਨਾਲ, ਇਸ ਦੇ ਨਾਲ ਹੀ ਉਹਨਾਂ ਦੇ ਨਾਲ ਗੱਲਾਂ ਕਰਾਂਗੇ ਤੇ ਪਿਆਰੇ ਪਿਆਰੇ ਸੋਹਣੇ ਸੋਹਣੇ ਗੀਤ ਵੀ ਸੁਣਾਂਗੇ। ਬਹੁਤ ਬਹੁਤ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ ਨਵਰੂਪ ਕੌਰ ਦਾ। ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਪ੍ਰੋਗਰਾਮ ਦੇ ਵਿੱਚ।
Thank you so much.
Navroop ji, ਪਹਿਲਾਂ ਤਾਂ ਦੱਸੋ ਤੁਹਾਡਾ ਕੀ ਹਾਲ ਚਾਲ ਹੈ?
ਮੈਂ ਬਹੁਤ ਵਧੀਆ, ਤੁਸੀਂ ਸੁਣਾਓ?
ਅਸੀਂ ਬਹੁਤ ਵਧੀਆ। ਤੇ ਸਿੰਗਿੰਗ ਤੁਸੀਂ ਕਰਦੇ ਹੋ ਤੇ ਅੱਜ ਕੱਲ੍ਹ ਫਿਰ ਕਿਸ ਲਾਈਨ 'ਚ ਹੋ, ਕੀ ਕੁਝ ਕਰ ਰਹੇ ਹੋ?
ਮੈਂ ਸਿੰਗਿੰਗ ਬਚਪਨ ਤੋਂ ਕਰਨੀ ਸ਼ੁਰੂ ਕੀਤੀ ਹੈ ਤੇ ਅੱਜ ਕੱਲ੍ਹ ਮੈਂ ਮਾਸਟਰਸ ਕਰ ਰਹੀ ਹਾਂ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦੇ ਵਿੱਚ ਫਰੋਮ ਪੰਜਾਬੀ ਯੂਨੀਵਰਸਿਟੀ ਪਟਿਆਲਾ।
ਤੁਸੀਂ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਕਰ ਰਹੇ ਹੋ, ਫਿਰ ਕੀ ਸਬਬ ਬਣਿਆ ਸਿੰਗਿੰਗ ਦਾ ਕਿ ਤੁਸੀਂ ਅੱਜ ਸਿੰਗਿੰਗ ਦੇ ਵਿੱਚ ਹੋ?
ਇਹ ਬਹੁਤ ਇੱਕ ਕ੍ਰਿਟੀਕਲ ਜਿਹਾ ਸਿਚੁਏਸ਼ਨ ਕ੍ਰੀਏਟ ਹੋਈ। ਐਕਚੁਅਲੀ ਬਚਪਨ ਦੇ ਵਿੱਚ ਕੀ ਹੋਇਆ, ਮੈਂ ਤੇ ਮੇਰੇ ਫਾਦਰ ਸਾਹਿਬ ਅਸੀਂ ਇੱਕ ਰਿਐਲਿਟੀ ਸ਼ੋਅ ਦੇਖ ਰਹੇ ਸੀ। ਉਸ ਦੌਰਾਨ ਇੱਕ ਕੰਟੈਸਟੈਂਟ ਗਾਣਾ ਗਾ ਰਿਹਾ ਸੀ ਤੇ ਮੈਂ ਨਾਲ ਦੀ ਨਾਲ ਗੁੰਗੁਣਾ ਰਹੀ ਸੀ ਉਹ ਵਾਲਾ Song, ਤੇ ਮੇਰੇ ਫਾਦਰ ਸਾਹਿਬ ਨੇ ਦੇਖਿਆ ਕਿ ਮੈਂ ਉਹ ਗਾਣਾ ਗਾ ਰਹੀ ਹਾਂ ਆਪਣੇ ਆਪ ਹੀ, ਤੇ ਪਾਪਾ ਨੇ ਕੀ ਕੀਤਾ ਕਿ ਉਹ ਉਹ ਵੋਲਿਊਮ ਡਾਊਨ ਕੀਤਾ ਐਂਡ ਮੈਨੂੰ ਕਹਿੰਦੇ ਕਿ ਚੱਲ ਤੂੰ ਗਾ ਕੇ ਸੁਣਾ ਸੇਮ ਉਹੀ ਗਾਣਾ। ਤੇ ਜਦੋਂ ਮੈਂ ਪਾਪਾ ਨੂੰ ਸੁਣਾਇਆ ਤਾਂ ਪਾਪਾ ਕਹਿੰਦੇ ਕਿ ਇਹ ਮਿਊਜ਼ਿਕ ਕਰ ਸਕਦੀ ਹੈ, ਇਹ ਸਿੰਗਿੰਗ ਲਾਈਨ 'ਚ ਹੀ ਅੱਗੇ ਜਾਏਗੀ। ਬਸ ਉਸ ਦਿਨ ਤੋਂ ਇੱਦਾਂ ਹੋਇਆ ਕਿ ਮੇਰਾ ਇੰਟਰਸਟ ਪੈਦਾ ਹੋਣਾ ਸ਼ੁਰੂ ਹੋਇਆ ਤੇ ਫਿਰ ਮੈਂ ਇਸ ਲਾਈਨ ਦੇ ਵਿੱਚ ਆਈ।
ਵੈਸੇ ਬਚਪਨ ਤੋਂ ਤੁਸੀਂ ਆਹੀ ਸੁਪਨਾ ਵੇਖਿਆ ਸੀ ਕਿ ਤੁਹਾਡਾ ਕੋਈ ਹੋਰ ਸੁਪਨਾ ਸੀ ਜੋ ਬਦਲ ਗਿਆ ਸਿੰਗਿੰਗ ਦੇ ਵਿੱਚ?
ਵੈਲ, ਬਚਪਨ 'ਚ ਤਾਂ ਨਹੀਂ ਪਤਾ ਹੁੰਦਾ ਕਿ ਵੱਡੇ ਹੋ ਕੇ ਕੀ ਬਣਨਾ ਹੈ, ਕਿਸ ਲਾਈਨ 'ਚ।
ਨਹੀਂ, ਇੱਕ ਜਿੱਦਾਂ ਹੁੰਦਾ ਨਾ ਛੋਟੇ ਬੱਚਿਆਂ ਦਾ ਕਿ ਆਪਾਂ ਇਹ ਬਣਨਾ, ਉਹ ਵੱਖਰੀ ਗੱਲ ਆ ਕਿ ਉਮਰ ਦੇ ਹਿਸਾਬ ਦੇ ਨਾਲ ਸਾਡੇ ਸੁਪਨੇ ਵੀ ਬਦਲ ਜਾਂਦੇ ਨੇ, ਪਰ ਕਈ ਵਾਰ ਸਾਨੂੰ ਟੈਲੈਂਟ ਦਾ ਵੀ ਲੇਟ ਪਤਾ ਚੱਲਦਾ ਹੈ।
ਹੂੰ ਹੂੰ ਬਿਲਕੁਲ
ਜਿਵੇਂ ਤੁਹਾਡੇ ਟੈਲੈਂਟ ਦਾ ਥੋੜ੍ਹਾ ਜਿਹਾ ਲੇਟ ਪਤਾ ਚੱਲਿਆ, ਪਰ ਮੈਨੂੰ ਲੱਗਦਾ ਟਾਈਮ ਸਹੀ ਸੀਗਾ ਜਦੋਂ ਵੀ ਪਤਾ ਚੱਲਿਆ ਹੈ। ਤੇ ਫੈਮਿਲੀ ਦੇ ਵਿੱਚ ਵੀ ਕੋਈ ਹੈ ਤੁਹਾਡੇ ਸਿੰਗਿੰਗ ਨਾਲ ਜੁੜੇ ਹੋਏ?
ਬਿਲਕੁਲ। ਹਾਂਜੀ, ਇਹ ਮਿਊਜ਼ਿਕ ਮੇਰੇ ਦਾਦੀ ਜੀ ਤੋਂ ਪਾਪਾ ਤੱਕ ਆਏ, ਫਿਰ ਪਾਪਾ ਤੋਂ ਹੀ ਮੈਂ ਮਿਊਜ਼ਿਕ ਸਿੱਖਿਆ ਆ ਤੇ ਪਾਪਾ ਦੇ ਬਦੌਲਤ ਮੈਨੂੰ ਸਿੰਗਿੰਗ ਆਈ ਤੇ ਫਿਰ ਮੈਂ ਇਸ ਲਾਈਨ ਦੇ ਵਿੱਚ ਅੱਗੇ ਵਧ ਰਹੀ ਹਾਂ ਸਿਰਫ ਸਿਰਫ because of ਮੇਰੇ ਪਾਪਾ ਕਰਕੇ।
ਓਕੇ, ਚਲੋ ਬਹੁਤ ਸੋਹਣੀ ਗੱਲ ਹੈ ਕਿ ਪੀੜ੍ਹੀ ਦਰ ਪੀੜ੍ਹੀ ਇਹ ਚੱਲ ਰਿਹਾ ਟੈਲੈਂਟ। ਤੇ ਹੋਰ ਤੁਸੀਂ ਦੱਸੋ ਆਪਣੇ ਬਾਰੇ ਕਿ ਇੱਕ ਗਾਇਕ ਜਿਹੜਾ ਹੁੰਦਾ, ਇਸ ਨੂੰ ਸਿੱਖਿਆ ਤੁਸੀਂ ਕਿਹਦੇ ਤੋਂ, ਕੌਣ ਤੁਹਾਡੇ ਗੁਰੂ ਨੇ, ਕਿਹਦੀ ਇੰਸਪੀਰੇਸ਼ਨ ਤੁਸੀਂ ਲਈ?
ਫਸਟ ਆਫ ਆਲ ਤਾਂ ਫਸਟ ਗੁਰੂ ਤਾਂ ਮੇਰੇ ਪਾਪਾ ਹੀ ਨੇ, ਉਹਨਾਂ ਤੋਂ ਹੀ ਮੈਂ ਮਿਊਜ਼ਿਕ ਸਿੱਖਿਆ। ਉਸ ਤੋਂ ਬਾਅਦ ਫਿਰ ਜਦੋਂ ਮੈਂ ਇਸ ਫੀਲਡ ਦੇ ਵਿੱਚ ਆਈ, ਮੈਂ ਇਸ ਦੀ ਸਟੱਡੀ ਕੀਤੀ, ਤਾਂ ਉਹ ਮੈਂ ਖਾਲਸਾ ਕਾਲਜ ਪਟਿਆਲਾ ਤੋਂ ਸਟੱਡੀ ਕੀਤੀ ਮਿਊਜ਼ਿਕ ਦੇ ਰਿਲੇਟਿਡ। ਫਿਰ ਉੱਥੋਂ ਮੇਰੀ ਇਹ ਜਰਨੀ ਪ੍ਰੋਪਰ ਸਟਾਰਟ ਹੋਈ।
ਤੇ ਇੰਸਪੀਰੇਸ਼ਨ ਤੁਸੀਂ ਆਪਣੀ ਕਿਹਨੂੰ ਮੰਨਦੇ ਹੋ?
ਟੂ ਬੀ ਓਨੈਸਟ, ਮੇਰੀ ਇੰਸਪੀਰੇਸ਼ਨ ਮੇਰੇ ਫਾਦਰ ਸਾਹਿਬ ਨੇ। ਸਿਰਫ ਔਰ ਸਿਰਫ ਉਹਨਾਂ ਕਰਕੇ ਹੀ ਮੈਂ ਇਸ ਫੀਲਡ ਦੇ ਵਿੱਚ ਆਈ, ਮੈਂ ਮਿਊਜ਼ਿਕ ਸਿੱਖਿਆ, ਮੈਨੂੰ ਬੇਸਿਕਸ ਪਤਾ ਲੱਗੇ। ਉਹਨਾਂ ਨੂੰ ਮੈਂ ਸੁਣਦੀ ਸੀ ਕਿ ਵੀ ਉਹ ਕਿੱਦਾਂ ਬੋਲਦੇ ਨੇ, ਕਿੱਦਾਂ ਮਿਊਜ਼ਿਕ ਕਰਦੇ ਨੇ, ਤਾਂ ਉਹ ਚੀਜ਼ ਮੇਰੇ ਅੰਦਰ ਆਪਣੇ ਆਪ ਆਉਂਦੀ ਗਈ ਤੇ ਤਾਂ ਅੱਜ ਮੈਂ ਇਸ ਸਟੇਜ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਬੈਠੀ ਹਾਂ, ਸਿਰਫ ਪਾਪਾ ਕਰਕੇ।
ਸੋ ਫਿਰ ਪਾਪਾ ਦੇ ਜ਼ਰੀਏ ਟੈਲੈਂਟ ਇੱਥੇ ਤੱਕ ਪਹੁੰਚਿਆ ਹੈ ਤੇ ਦਰਸ਼ਕਾਂ ਨੂੰ ਵੀ ਆਪਾਂ ਫਿਰ ਇੱਕ ਵਧੀਆ ਜਿਹਾ ਗੀਤ ਜ਼ਰੂਰ ਸੁਣਾਵਾਂਗੇ ਕਿ ਸੁਰੀਲੀ ਆਵਾਜ਼ ਦੇ ਤੁਸੀਂ ਮਾਲਕ ਹੋ ਤੇ ਦਰਸ਼ਕਾਂ ਨੂੰ ਪਤਾ ਚੱਲੇ। ਸੋ ਵਧੀਆ ਜਿਹਾ ਗੀਤ ਫਿਰ ਸਾਨੂੰ ਸਾਡੇ ਲਈ ਤੇ ਦਰਸ਼ਕਾਂ ਲਈ ਵਧੀਆ।
ਜੀ ਜ਼ਰੂਰ। ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਉਹ ਸੰਗ ਬੇਲੀ ਯਾਰ ਕੋਈ ਨਾ ਤੇ ਕਿਸ ਨੂੰ ਸੁਣਾਣੀ ਕੋਈ ਨਹੀਂ। ਅੱਖਾਂ 'ਚ ਦਰਿਆ ਘੋਲ ਕੇ ਮੈਂ ਆਪਣੀ ਮੁਹਾਰ ਮੋੜ ਲਾਂ, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹਯਾ ਤੇ ਪੰਜ ਆਬੀ ਬਣ ਜਾਵੇ। ਮੈਂ ਬੇੜੀਆਂ ਹਜ਼ਾਰ ਤੋਰ ਲਾਂ, ਮੈਂ ਪਾਣੀ ਚੋਂ ਸਾਹ ਨਿਚੋੜ ਲਾਂ, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ। ਹਾਏ, ਇਹ ਕੈਸੀ ਮਜਬੂਰੀ ਹੋ ਗਈ ਕਿ ਸੱਜਣ ਤੋਂ ਦੂਰੀ ਹੋ ਗਈ, ਤੇ ਵੇਲਿਆਂ ਦੇ ਨਾਲ ਲੱਗਦੀ ਇਹ ਜਿੰਦ ਕਦ ਪੂਰੀ ਹੋ ਗਈ। ਬੇਗਾਨਿਆਂ ਦੀ ਰਾਹ ਛੋੜ ਕੇ ਮੈਂ ਆਪਣੀ ਮੁਹਾਰ ਮੋੜ ਲਾਂ, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹਯਾ ਤੇ ਪੰਜ ਆਬੀ ਬਣ ਜਾਵੇ। ਮੈਂ ਬੇੜੀਆਂ ਹਜ਼ਾਰ ਤੋਰ ਲਾਂ, ਮੈਂ ਪਾਣੀ ਚੋਂ ਸਾਹ ਨਿਚੋੜ ਲਾਂ, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ। ਹਾਏ,
ਬਹੁਤ ਖੂਬ ਜੀ, ਬਹੁਤ ਖੂਬ ਤੁਸੀਂ ਗਾਇਆ, ਬਹੁਤ ਵਧੀਆ ਲੱਗਾ ਸਾਨੂੰ। ਹੋਪ ਕਰਦੀ ਹਾਂ ਕਿ ਦਰਸ਼ਕਾਂ ਨੂੰ ਵੀ ਬਹੁਤ ਸੋਹਣਾ ਲੱਗਾ ਹੋਏਗਾ। ਸੋ ਗਾਇਕ ਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਨੇ, ਤੇ ਤੁਹਾਨੂੰ ਕੀ ਲੱਗਦਾ, ਤੁਹਾਡੇ ਅਕੋਰਡਿੰਗ ਗਾਇਕ ਦੇ ਵਿੱਚ ਕੀ ਕੁਝ ਗੁਣ ਹੋਣੇ ਚਾਹੀਦੇ ਨੇ?
ਮੈਨੂੰ ਇੱਦਾਂ ਲੱਗਦਾ ਹੈ ਕਿ ਇੱਕ ਪਾਰਟੀਕੂਲਰ ਪਰਫੈਕਟ ਸਿੰਗਰ ਬਣਨ ਵਾਸਤੇ ਤੁਹਾਡਾ ਉਸ ਫੀਲਡ ਨੂੰ ਲੈ ਕੇ ਇੰਟਰਸਟ ਬਹੁਤ ਜ਼ਰੂਰੀ ਹੈ ਕਿ ਤੁਸੀਂ ਚੌਵੀ ਘੰਟੇ ਉਸ ਦੇ ਬਾਰੇ ਸੋਚੋ, ਉਸ ਨੂੰ ਉਸਦਾ ਰਿਆਜ਼ ਕਰੋ। ਸਭ ਤੋਂ ਵੱਡੀ ਗੱਲ ਕਿ ਤੁਸੀਂ ਮਿਊਜ਼ਿਕ ਦੇ ਪ੍ਰਤੀ ਇੰਨੇ ਜਨੂੰਨ ਤੁਹਾਡਾ ਹੋਣਾ ਚਾਹੀਦਾ ਹੈ ਕਿ ਮੈਂ ਉਸ ਚੀਜ਼ ਦੇ ਬਿਨਾਂ ਰਹਿ ਨਹੀਂ ਸਕਦਾ।
ਹੂੰ
ਅਤੇ ਜਦੋਂ ਤੁਹਾਡਾ ਮੇਨ ਰਿਹਰਸਲ ਹੋਏਗੀ, ਤੁਹਾਡੀ ਪ੍ਰੋਪਰ ਤੁਹਾਡਾ ਇੰਟਰਸਟ ਹੋਏਗਾ, ਤਾਂ ਬੇਸਿਕਲੀ ਤੁਸੀਂ ਉਸ ਫੀਲਡ ਦੇ ਵਿੱਚ ਮਾਹਿਰ ਹੋ ਜਾਓਗੇ।
ਫਿਰ ਤੁਸੀਂ ਆਪਣੀ ਰਿਹਰਸਲ ਕਿੱਦਾਂ ਕਰਦੇ ਹੋ, ਕਿਵੇਂ ਆਪਣੇ ਆਪ ਨੂੰ ਟਾਈਮ ਦਿੰਦੇ ਹੋ? ਕਿਉਂਕਿ ਤੁਸੀਂ ਸਟੱਡੀ ਵੀ ਕਰਦੇ ਹੋ, ਸਟੱਡੀ ਦੇ ਨਾਲ ਰਿਹਰਸਲ ਕਰਨਾ, ਆਪਣੇ ਆਪ ਨੂੰ ਟਾਈਮ ਦੇਣਾ ਬਹੁਤ ਮੁਸ਼ਕਿਲ ਹੁੰਦਾ। ਤੁਸੀਂ ਵੀ ਕਿਸ ਤਰੀਕੇ ਨਾਲ ਆਪਣਾ ਮੈਨੇਜ ਕਰਦੇ ਹੋ?
ਜੀ। ਜਿਸ ਤਰ੍ਹਾਂ ਮੇਰੀ ਮੇਰਾ ਸ਼ਡਿਊਲ ਵਾਕਈ ਬਹੁਤ ਬਿਜ਼ੀ ਰਹਿੰਦਾ, ਤਾਂ ਮੇਰੇ ਲਈ ਇਹ ਬਹੁਤ ਇੰਪੋਰਟੈਂਟ ਹੈ ਕਿ ਮੈਂ ਮਿਊਜ਼ਿਕ ਨੂੰ ਵੀ ਟਾਈਮ ਦਿਆਂ। ਤਾਂ ਜਿਹੜੇ ਵੀ ਕੰਪੋਜੀਸ਼ਨਸ, ਜਿਹੜੇ ਵੀ ਮਿਊਜ਼ਿਕ, ਜਿਹੜੀ ਵੀ ਸੌਂਗਸ ਮੈਂ ਸੁਣਦੀ ਹਾਂ, ਉਸ ਦੇ ਰਿਲੇਟਿਡ ਮੈਂ ਆਪਣੇ ਆਪ ਨੂੰ ਇੰਨਾ ਟ੍ਰੇਨ ਕਰਦੀ ਹਾਂ ਕਿ ਉਹਨੂੰ ਮੈਂ ਸੁਣਦੀ ਰਹਿੰਦੀ ਹਾਂ, ਸੁਣਦੀ ਰਹਿੰਦੀ ਹਾਂ, ਉਸ ਨੂੰ ਯਾਦ ਕਰਦੀ ਹਾਂ, ਲਿਰਿਕਸ ਨੂੰ ਪ੍ਰੋਪਰ ਯਾਦ ਕਰਦੀ ਹਾਂ, ਸੋ that ਕਿ ਮੈਨੂੰ ਉਹ ਭੁੱਲਣ ਨਾ। ਅਤੇ ਕੰਪੋਜੀਸ਼ਨ ਬਹੁਤ ਮਾਇਨੇ ਰੱਖਦੀ ਹੈ ਕਿ ਅਗਰ ਕੰਪੋਜੀਸ਼ਨ ਤੁਹਾਨੂੰ ਤੁਹਾਡੇ ਦਿਲ 'ਚ ਠਾਹ ਕਰਕੇ ਵੱਜਦੀ ਹੈ ਨਾ, ਤਾਂ ਆਟੋਮੈਟਿਕਲੀ ਤੁਹਾਡਾ ਮਨ ਕਰਦਾ ਕਿ ਮੈਂ ਉਸ ਗਾਣੇ ਨੂੰ ਬਾਰ-ਬਾਰ ਬਾਰ-ਬਾਰ ਰਿਆਜ਼ ਕਰਾਂ। ਅਤੇ ਮਾਰਨਿੰਗ ਵੀ ਰਿਆਜ਼ ਕਰਦੀ ਹਾਂ, ਆਪਣੇ ਫਾਦਰ ਸਾਹਿਬ ਦੇ ਨਾਲ ਬੈਠ ਕੇ ਪ੍ਰੋਪਰ ਸਿੱਖਦੀ ਹਾਂ ਕਿ ਕਿਵੇਂ ਕਿਸ ਨੂੰ ਕਿੱਦਾਂ ਗਾਉਣਾ ਆ। ਤਾਂ ਇਸ ਤਰੀਕੇ ਦੇ ਨਾਲ ਮੇਰਾ
ਤੇ ਜਦੋਂ ਮਨ ਦੇ ਵਿੱਚ ਆਉਂਦਾ ਹੋਏਗਾ ਕਿ ਇਹ ਗੀਤ ਮੈਨੂੰ ਬਹੁਤ ਵਧੀਆ ਲੱਗ ਰਿਹਾ ਤੇ ਮੈਂ ਇਸ ਨੂੰ ਗਾਣਾ ਚਾਹੁੰਦੀ ਹਾਂ, ਕਈ ਵਾਰ ਹੋ ਜਾਂਦਾ ਕਿ ਚਲੋ ਸੁਰ ਤਾਲ ਥੋੜ੍ਹਾ ਇੱਦਾਂ ਹੋ ਜਾਂਦਾ, ਫਿਰ ਸਭ ਤੋਂ ਪਹਿਲਾਂ ਜਾ ਕੇ ਕਿਹਨੂੰ ਕਹਿੰਦੇ ਹੋ ਕਿ ਮੈਨੂੰ ਇਸ ਚੀਜ਼ ਬਾਰੇ ਦੱਸੋ, ਸਿਖਾਓ, ਕਰੋ, ਕਿਹਨੂੰ ਕਹਿੰਦੇ ਜਾ ਕੇ ਫਿਰ?
ਜੀ। ਪਹਿਲਾਂ ਤਾਂ ਮੈਨੂੰ ਖੁਦ ਨੂੰ ਪਤਾ ਲੱਗ ਜਾਂਦਾ ਸਮਟਾਈਮਸ ਕਿ ਮੇਰੇ ਕੋਲ ਇੱਥੇ ਗਲਤੀ ਹੋਈ ਹੈ, ਤਾਂ ਉਸ ਚੀਜ਼ ਨੂੰ ਓਵਰਕਮ ਕਰਨ ਵਾਸਤੇ ਮੈਂ ਆਪਣੇ ਪਾਪਾ ਦੀ ਹੈਲਪ ਲੈਂਦੀ ਹੁੰਦੀ ਹਾਂ ਕਿ ਪਾਪਾ, ਇੱਥੋਂ ਮੈਨੂੰ ਤੁਸੀਂ ਕਰੈਕਟ ਕਰੋ ਕਿ ਇੱਥੋਂ ਮੈਂ ਗੜਬੜ ਕੀਤੀ ਹੈ, ਤਾਂ ਮੈਨੂੰ ਕਰੈਕਟ ਕਰੋ।
ਹੂੰ
ਤਾਂ ਉਹ ਆਟੋਮੈਟਿਕਲੀ ਮੈਨੂੰ ਸਿਖਾਉਂਦੇ ਨੇ ਕਿ ਐਦਾਂ ਨਹੀਂ, ਐਦਾਂ ਹੋਣਾ ਚਾਹੀਦਾ ਹੈ। ਅਤੇ ਫਿਰ ਸਭ ਤੋਂ ਪਹਿਲਾਂ ਭੱਜ ਕੇ ਪਾਪਾ ਕੋਲ ਹੀ ਜਾਂਦੀ ਹਾਂ ਕਿ ਪਾਪਾ, ਮੈਨੂੰ ਸਿਖਾਓ, ਮੈਥੋਂ ਗਲਤੀ ਹੋਈ ਆ। ਫਿਰ ਉਹ ਮੈਨੂੰ ਸਿਖਾਉਂਦੇ ਨੇ ਕਿ ਨਹੀਂ, ਐਦਾਂ ਕਰਨਾ ਆ। ਤਾਂ ਉਸ ਗਲਤੀ ਨੂੰ ਮੈਂ ਦੁਬਾਰਾ ਹੁੰਦਾ ਕਿ ਉਸਨੂੰ ਓਵਰਕਮ ਕਰਾਂ, ਸਿੱਖਾਂ ਉਸਨੂੰ ਦੁਬਾਰਾ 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 ਕਰ ਕਰਕੇ ਹੀ ਮੈਂ ਉਸਦੇ ਵਿੱਚ ਪਰਫੈਕਟ ਹੁੰਦੀ ਹਾਂ।
ਹੂੰ ਕਿਉਂਕਿ ਕਮੀਆਂ ਦੇ ਨਾਲ ਹੀ ਇੱਕ ਵਧੀਆ ਹੁਨਰ ਨਿਕਲ ਕੇ ਆਉਂਦਾ।
ਜੀ ਬਿਲਕੁਲ ਬਿਲਕੁਲ।
ਤੇ ਫਿਰ ਇਹ ਵੀ ਦੱਸੋ ਕਿ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਵਿੱਚ ਐਸਾ ਕਿਹੜਾ ਗੁਣ ਹੈ ਜਿਹੜੀ ਤੁਹਾਡੀ ਗਾਇਕੀ ਨੂੰ ਹੋਰ ਵੀ ਵਧੀਆ ਤੇ ਮਹਾਨ ਬਣਾ ਦਿੰਦਾ?
ਟੂ ਬੀ ਵੈਰੀ ਓਨੈਸਟ, ਮੈਨੂੰ ਇੱਦਾਂ ਲੱਗਦਾ ਕਿ ਜਦੋਂ ਮੈਂ ਕਿਸੇ ਗਾਣੇ ਨੂੰ ਇੰਟਰਸਟ ਦੇ ਨਾਲ ਲੈਂਦੀ ਹਾਂ ਨਾ, ਤਾਂ ਉਦੋਂ ਕਿਤੇ ਜਾ ਕੇ ਮੈਨੂੰ ਲੱਗਦਾ ਕਿ ਹਾਂ, ਇਹ ਗਾਣਾ ਮੇਰੇ ਵਾਸਤੇ ਹੈ ਅਤੇ ਇਹ ਮੈਨੂੰ ਗਾਣਾ ਚਾਹੀਦਾ। ਅਤੇ ਉਹ ਵੀ ਮੈਂ ਪਹਿਲਾਂ ਪਾਪਾ ਨੂੰ ਸੁਣਾਵਾਂਗੀ ਜਾ ਕੇ ਕਿ ਪਾਪਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਅੱਛਾ ਹੈ ਕਿ ਨਹੀਂ, ਤੁਸੀਂ ਦੱਸੋ ਵੀ ਇਹ ਮੇਰੇ ਗਲੇ ਨੂੰ ਫਿੱਟ ਬੈਠ ਰਿਹਾ ਕਿ ਨਹੀਂ ਬੈਠ ਰਿਹਾ।
ਹੂੰ
ਤਾਂ ਫਿਰ ਮੇਰੇ ਜਿਹੜੇ ਪ੍ਰੋਫੈਸਰਸ ਨੇ, ਉਹਨਾਂ ਨਾਲ ਵੀ ਮੈਂ ਡਿਸਕਸ਼ਨ ਕਰਦੀ ਹੁੰਦੀ ਹਾਂ, ਤਾਂ ਉਹ ਵੀ ਮੈਨੂੰ ਗਾਈਡ ਕਰਦੇ ਨੇ ਕਿ ਇਹ ਵੋਕਲ ਤੇਰੇ ਵਾਸਤੇ ਇੱਦਾਂ ਆ, ਤੂੰ ਇਹ ਵਾਲਾ ਗਾਣਾ ਤੇਰੇ ਲਈ ਫਿੱਟ ਬੈਠਦਾ ਕਿ ਨਹੀਂ ਬੈਠਦਾ। ਤਾਂ ਪ੍ਰੋਫੈਸਰਸ ਦੇ ਨਾਲ ਨਾਲ ਮੇਰੇ ਫਾਦਰ ਸਾਹਿਬ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਮੈਨੂੰ ਇਸ ਫੀਲਡ ਦੇ ਵਿੱਚ ਸਹੀ ਰਾਹ 'ਤੇ ਪਾਉਣ ਵਾਸਤੇ।
ਤੇ ਤੁਸੀਂ ਇਸ ਟਾਈਮ ਜਰਨਲਿਜ਼ਮ ਮਾਸ ਕਾਮ ਕਰ ਰਹੇ ਹੋ ਤੇ ਫਿਰ ਮਿਊਜ਼ਿਕ ਤੁਸੀਂ ਪਹਿਲਾਂ ਸਟੱਡੀ ਕੀਤੀ, ਤੇ ਇਸ ਟਾਈਮ ਵੀ ਟੀਚਰ ਗੁਰੂ ਫਿਰ ਉਹੀ ਪੁਰਾਣੇ ਵਾਲੇ, ਤੇ ਉਹ ਤੁਹਾਨੂੰ ਇੰਸਪਾਇਰ ਕਰਦੇ ਰਹਿੰਦੇ ਚੰਗੇ ਤਰੀਕੇ ਦੇ ਨਾਲ?
ਜੀ ਜੀ ਬਿਲਕੁਲ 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 ਜੀ।
ਠੀਕ ਹੈ। ਤੇ ਕਿਹੜਾ ਗਾਣਾ ਤੁਹਾਨੂੰ ਬਹੁਤ ਵਧੀਆ ਲੱਗਦਾ ਜਿਹੜਾ ਤੁਸੀਂ ਪਹਿਲੀ ਵਾਰੀ ਗਾਇਆ ਹੋਵੇ ਜਾਂ ਫਿਰ ਤੁਹਾਨੂੰ ਪਰਸਨਲੀ ਬਹੁਤ ਵਧੀਆ ਲੱਗਦਾ ਹੋਵੇ?
ਮੈਨੂੰ ਜਿਸ ਹਿਸਾਬ ਨਾਲ ਮੈਂ ਹੁਣ ਐਦਾਂ ਕਹਾਂ ਕਿ ਸਾਰੇ ਜਿੰਨੀ ਵੀ ਯੂਥ ਹੈ ਸਾਰੀ ਬਾਹਰ ਨੂੰ ਜਾਈ ਜਾ ਰਹੀ ਹੈ, ਤੇ ਆਪਣੇ ਪੰਜਾਬ ਵਿੱਚ ਰਹਿ ਕੇ ਆਪਣੇ ਪੰਜਾਬੀਅਤ ਦੇ ਨਾਲ ਜੁੜਨ ਨਾਲੋਂ ਵੱਡੀ ਚੀਜ਼ ਤਾਂ ਕੋਈ ਹੋ ਨਹੀਂ ਸਕਦੀ।
ਹੂੰ ਹਾਂ, ਇਹ ਤਾਂ ਹੈ।
ਤਾਂ ਮੈਨੂੰ ਕੁਲਵਿੰਦਰ ਬਿੱਲੇ ਜੀ ਦਾ ਪੰਜਾਬ ਗਾਣਾ ਦਿਲੋਂ ਬਹੁਤ ਪਸੰਦ ਹੈ ਤੇ ਮੈਂ ਮੈਨੂੰ ਮੈਂ ਆਪਣੇ ਪ੍ਰੋਫੈਸਰਸ ਨੂੰ ਵੀ, ਆਪਣੇ ਫਾਦਰ ਸਾਹਿਬ ਨੂੰ ਵੀ ਉਹ ਬਹੁਤ ਵਾਰ ਸੁਣਾਇਆ, ਐਂਡ ਮੈਂ ਚਾਹੁੰਦੀ ਹਾਂ ਕਿ ਮੈਂ ਆਪਣੇ ਦਰਸ਼ਕਾਂ ਨੂੰ ਵੀ ਇਹ Song ਜ਼ਰੂਰ ਸੁਣਾਵਾਂ।
ਹਾਂਜੀ, ਜ਼ਰੂਰ ਸੁਣਾਂਗੇ ਤੁਹਾਡੇ ਕੋਲ Song ਆਪਾਂ।
ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਬੋਹੜਾਂ ਦੀ ਛਾਂ ਪੀਂਘਾਂ ਪਾਵਣ, ਰਲ ਮਿਲ ਜਦ ਮੁਟਿਆਰਾਂ ਗਾਵਣ, ਮੌਸਮ ਵੀ ਰਾਂਝਾ ਬਣ ਗਾਉਂਦਾ ਏ। ਜਦ ਕੋਈ ਇਸ਼ਕ ਕਿਤਾਬ ਖੋਲਦਾ, ਜਦ ਹੱਕਾਂ ਲਈ ਖੂਨ ਖੋਲਦਾ, ਫਤਿਹ ਵਤਨ ਦਾ ਨਾਂ ਫਿਰ ਆਉਂਦਾ ਏ। ਸਭ ਕਿੱਸੇ ਅਤੇ ਕਥਾਵਾਂ ਮੇਰੇ ਦੇਸ ਦੀਆਂ ਰਚਨਾਵਾਂ, ਫਿਰ ਕਿਉਂ ਨਾ ਮੈਂ ਇਹ ਚਾਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਬਹੁਤ ਸਹੀ ਇਹ ਗੀਤ ਹੈ। ਪੰਜਾਬ ਵਰਗਾ ਕੋਈ ਦੇਸ਼ ਨਹੀਂ ਹੈ, ਪ੍ਰਦੇਸ਼ ਨਹੀਂ ਹੈ। ਇਸ ਪੰਜਾਬ ਨੂੰ ਪਿਆਰ ਨਾਲ ਰੱਖਣਾ ਬਹੁਤ ਜ਼ਰੂਰੀ ਹੋ ਚੁੱਕਿਆ, ਖਾਸ ਕਰਕੇ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਲਈ। ਤੇ ਇਸ ਗੀਤ ਦੇ ਵਿੱਚ ਵੀ ਬਹੁਤ ਵਧੀਆ ਸੀ ਤੇ ਤੁਸੀਂ ਵੀ ਗੀਤ ਦੇ ਜ਼ਰੀਏ ਬਹੁਤ ਵਧੀਆ ਸੰਦੇਸ਼ ਦਿੱਤਾ ਹੈ। ਤੁਹਾਡੇ ਮਨ ਦੇ ਵਿੱਚ ਵੀ ਕਦੇ ਖਿਆਲ ਹੈ ਕਿ ਮੈਂ ਬਾਹਰ ਜਾਵਾਂ?
ਸਟਾਰਟਿੰਗ 'ਚ ਸੀਰੀਅਸਲੀ ਦੱਸਾਂ ਤਾਂ ਆਇਆ ਸੀ, ਉਸ ਦੇ ਲਈ ਮੈਂ ਹਰ ਪ੍ਰੋਸੈਸ ਕੀਤਾ, ਬਟ ਮੈਨੂੰ ਇੱਦਾਂ ਲੱਗਿਆ ਕਿ ਅਗਰ ਮੈਂ ਵੀ ਇਹੀ ਸੋਚ ਲੈ ਕੇ ਚੱਲਾਂਗੀ ਤਾਂ ਫਿਰ ਕਿੱਦਾਂ ਸਰੂਗਾ। ਇਸ ਕਰਕੇ ਫਿਰ ਮੈਂ ਆਪਣਾ ਮਾਈਂਡਸੈਟ ਇਸ ਹਿਸਾਬ ਨਾਲ ਚੇਂਜ ਕੀਤਾ ਕਿ ਮੈਂ ਮਾਸਟਰਸ ਕਰਨੀ ਸ਼ੁਰੂ ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਜਿਹੜੀ ਫੀਲਡ ਵਿੱਚ ਮੈਂ ਹੈਗੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਜਿਹੜੀ ਸੋਚ ਮੈਂ ਲੈ ਕੇ ਚੱਲੀ ਹਾਂ ਤੇ ਮੈਂ ਆਪਣੇ ਨਾਲ ਦਿਆਂ ਨੂੰ ਤੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਵੀ ਇਹੀ ਸਿੱਖਿਆ ਦੇਵਾਂਗੀ ਕਿ ਆਪਣਾ ਪੰਜਾਬ ਛੱਡ ਕੇ ਕਿਤੇ ਨਾ ਜਾਓ, ਆਪਣੇ ਪੰਜਾਬ ਵਰਗੀ ਮੌਜ, ਇਹੋ ਜਿਹਾ ਜਿਹੜਾ ਵਾਤਾਵਰਣ ਹੈ ਉਹ ਤੁਹਾਨੂੰ ਕਿਤੇ ਨਹੀਂ ਮਿਲਣਾ।
ਸਹੀ ਕਿਹਾ, ਇਹ ਤਾਂ ਕਿਤੇ ਵੀ ਨਹੀਂ ਮਿਲ ਸਕਦਾ, ਵਿਦੇਸ਼ਾਂ ਦੇ ਵਿੱਚ ਬਿਲਕੁਲ ਵੀ ਨਹੀਂ ਮਿਲ ਸਕਦਾ। ਉੱਥੇ ਜਾ ਕੇ ਵੀ ਸਾਨੂੰ ਆਪਣੇ ਮਾਂ-ਬਾਪ, ਦੋਸਤ ਬਹੁਤ ਜ਼ਿਆਦਾ ਯਾਦ ਆਉਂਦੇ ਨੇ।
ਬਿਲਕੁਲ
ਸੋ ਕਿੰਨੇ ਕੁ ਸਾਲ ਹੋ ਗਏ ਨੇ ਤੁਹਾਨੂੰ ਇਸ ਲਾਈਨ ਨਾਲ ਜੁੜੇ ਹੋਏ?
ਮੈਂ ਸੈਵਨਥ ਕਲਾਸ ਤੋਂ ਜੁੜੀ ਸੀ ਇਸ ਲਾਈਨ ਦੇ ਵਿੱਚ ਤੇ ਉਦੋਂ ਮੇਰੀ ਉਮਰ ਚੌਦਾਂ ਪੰਦਰਾਂ ਸਾਲ ਦੀ ਸੀ ਤੇ ਹੁਣ ਤੱਕ ਮੈਂ ਇਸ ਲਾਈਨ ਦੇ ਨਾਲ ਜੁੜੀ ਹੋਈ ਹਾਂ। ਤਾਂ ਮੈਂ ਇਸ ਚੀਜ਼ ਮੈਂ ਮਿਊਜ਼ਿਕ ਬਿਨਾਂ ਰਹਿ ਨਹੀਂ ਸਕਦੀ ਤੇ ਮੈਨੂੰ ਇੰਨਾ ਪਤਾ ਹੈ ਤੇ ਮੈਂ ਚਾਹੁੰਦੀ ਹਾਂ ਕਿ ਵੀ ਮੈਂ ਤਾਂ ਉਮਰ ਮਿਊਜ਼ਿਕ ਦੇ ਨਾਲ ਜੁੜੀ ਰਵਾਂ ਤੇ ਨਵੇਂ ਨਵੇਂ ਗੀਤ ਸਿੱਖਾਂ, ਤੁਹਾਡੇ ਸਭ ਦੇ ਸਾਹਮਣੇ ਪੇਸ਼ ਕਰਦੀ ਰਵਾਂ।
ਤੇ ਅੱਜ ਕੱਲ੍ਹ ਤਾਂ ਆਪਣੇ ਟੈਲੈਂਟ ਨੂੰ ਪੇਸ਼ ਕਰਨ ਦੇ ਲਈ ਸਾਡੇ ਕੋਲ ਬਹੁਤ ਸਾਰੇ ਪਲੇਟਫਾਰਮ ਹੁੰਦੇ ਨੇ, ਤੁਹਾਡੇ ਕੋਲ ਵੀ ਬਹੁਤ ਸਾਰੇ ਪਲੇਟਫਾਰਮ ਪਲੇਟਫਾਰਮ ਹੋਣਗੇ।
ਜੀ
ਕਿਹੜੇ ਪਲੇਟਫਾਰਮ ਦੇ ਵਿੱਚ ਤੁਸੀਂ ਕਦੀ ਅਜ਼ਮਾਇਆ ਹੋਵੇ, ਟਰਾਈ ਕੀਤਾ ਹੋਵੇ?
ਜੀ, ਮੈਂ ਬਹੁਤ ਸਾਰੇ ਰਿਐਲਿਟੀ ਸ਼ੋਜ਼ ਕਰ ਚੁੱਕੀ ਹਾਂ ਤੇ ਉਹਨਾਂ ਵਿੱਚੋਂ ਇੱਕ ਕਾਫੀ ਇੱਕ ਮੇਰੇ ਦਿਲ ਦੇ ਕਰੀਬ ਰਿਐਲਿਟੀ ਸ਼ੋਅ ਹੈ, ਜਿਸ ਦੇ ਕਾਰਨ ਹੀ ਮੈਨੂੰ ਕਾਫੀ ਦੁਨੀਆ ਦੇ ਵਿੱਚ ਨਾਮ ਖੱਟਣ ਦਾ ਮੌਕਾ ਮਿਲਿਆ ਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਆਪਣੇ ਸਟੇਜ 'ਤੇ ਆਉਣ ਦਾ ਮੌਕਾ ਦਿੱਤਾ ਤੇ ਉਹਨਾਂ ਦੀ ਬਦੌਲਤ ਹੀ ਮੈਂ ਅੱਜ ਇੱਥੇ ਤੱਕ ਪਹੁੰਚ ਸਕੀ ਹਾਂ ਤੇ ਉਹ ਸ਼ੋਅ ਬਹੁਤ ਹੀ ਦਿਲ ਦੇ ਕਰੀਬ ਹੈ ਮੇਰੇ।
ਅੱਛਾ, ਤੁਹਾਡੀ ਪਹਿਲੀ ਵੀ ਕੋਈ ਸਟੇਜ ਪਰਫਾਰਮੈਂਸ ਰਹਿ ਚੁੱਕੀ ਹੈ ਕਿ ਜਿਹੜੀ ਤੁਸੀਂ ਰਿਐਲਿਟੀ ਸ਼ੋਅ 'ਤੇ ਗਏ ਸੀ ਉਹੀ ਪਹਿਲੀ ਵਾਰ ਸੀਗਾ?
ਰਿਐਲਿਟੀ ਸ਼ੋਜ਼ ਵਾਲੀ ਹੀ ਮੇਰੀ ਪਹਿਲੀ ਸਟੇਜ ਪਰਫਾਰਮੈਂਸ ਸੀ। ਉਸ ਦੇ ਕਾਰਨ ਹੀ ਮੇਰੇ ਅੰਦਰ ਕਾਫੀ ਕੌਨਫੀਡੈਂਸ ਬਿਲਡ ਹੋਇਆ। ਪਹਿਲਾਂ ਮੈਨੂੰ ਬਹੁਤ ਸਟੇਜ ਐਂਗਜ਼ਾਇਟੀ ਹੁੰਦੀ ਸੀ, ਮੇਰੀਆਂ ਲੱਤਾਂ ਕੰਬਦੀਆਂ ਸੀ, ਬਟ ਉਸ ਦੇ ਬਦੌਲਤ ਮੈਂ ਕਾਫੀ ਆਪਣੇ ਆਪ ਨੂੰ ਬਿਲਡ ਅਪ ਕੀਤਾ, ਮੇਰੀ ਪਰਸਨੈਲਿਟੀ ਡਿਵੈਲਪ ਹੋਈ ਐਂਡ ਮੇਰੇ ਅੰਦਰ ਕੌਨਫੀਡੈਂਸ ਬਹੁਤ ਵਧਿਆ ਕਿ ਵੀ ਮੈਂ ਹੁਣ ਸਟੇਜ 'ਤੇ ਆਉਣ ਲੱਗਿਆ ਘਬਰਾਉਂਦੀ ਨਹੀਂ ਆ। ਤੇ
ਸਕੂਲ ਕਾਲਜਸ ਦੇ ਵਿੱਚ ਵੀ ਗਾਉਂਦੇ ਸੀ ਕਿ ਉਦੋਂ ਨਾਰਮਲ ਹੀ ਸੀ ਕੁਛ?
ਜੀ, ਸਕੂਲ ਕਾਲਜਸ ਵਿੱਚ ਵੀ ਮੈਂ ਬਹੁਤ ਵਾਰੀ ਗਾਇਆ। ਇਨਫੈਕਟ ਯੂਥ ਫੈਸਟੀਵਲਸ ਤਾਂ ਮੈਂ ਇੱਕ ਵੀ ਯੂਥ ਫੈਸਟੀਵਲ ਨਹੀਂ ਛੱਡਿਆ ਤੇ ਮੇਰੇ ਪ੍ਰੋਫੈਸਰਸ ਮੈਨੂੰ ਸਪੈਸ਼ਲੀ ਕਹਿੰਦੇ ਹੁੰਦੇ ਸੀ ਕਿ ਨਵਰੂਪ, ਤੁਹਾਨੂੰ ਯੂਥ ਫੈਸਟੀਵਲ ਦੇ ਵਿੱਚ ਹਰ ਇੱਕ ਹਰ ਹਰ ਇੱਕ ਐਕਟੀਵਿਟੀ ਵਿੱਚ ਪਾਰਟ ਲੈਣਾ ਹੀ ਲੈਣਾ।
ਤੋ ਮੈਂ ਵੀ ਸੁਣਿਆ ਕਿ ਤੁਹਾਡੇ 'ਚ ਹੋਰ ਵੀ ਬਹੁਤ ਸਾਰੇ ਟੈਲੈਂਟ ਨੇ ਤੇ ਦਰਸ਼ਕਾਂ ਨੂੰ ਵੀ ਦੱਸਾਂਗੇ ਕਿ ਇਹਨਾਂ 'ਚ ਕੀ ਕੀ ਹੋਰ ਟੈਲੈਂਟ ਹੈ। ਤੇ ਇਸ ਤੋਂ ਪਹਿਲਾਂ ਇੱਕ ਹੋਰ ਮੈਂ ਇੱਕ ਪਿਆਰਾ ਜਿਹਾ ਗੀਤ ਜ਼ਰੂਰ ਸੁਣਨਾ ਚਾਹਾਂਗੀ, ਕਿਉਂਕਿ ਸਾਡੀਆਂ ਅੱਜ ਗੱਲਾਂ ਦੇ ਨਾਲ ਗੀਤ ਵੀ ਚੱਲ ਰਹੇ ਨੇ।
ਜ਼ਰੂਰ। ਚੱਲ ਜਿੰਦੂ ਆਵੇ ਚੱਲ ਸ਼ਹਿਰ ਬਾਜ਼ਾਰੀ, ਵਿਕਦੇ ਨੇ ਜਿੱਥੇ ਰੁਮਾਲ। ਚੱਲ ਜਿੰਦੂ ਆਵੇ ਚੱਲ ਸ਼ਹਿਰ ਬਾਜ਼ਾਰੀ, ਵਿਕਦੇ ਨੇ ਜਿੱਥੇ ਰੁਮਾਲ। ਸ਼ੀਸ਼ਾ ਤੇ ਸੁਰਮੇ ਦਾ ਨਿਤ ਮਿਲਦਾ ਮੁਫਤ ਸੁਰਮ ਚੂਲਾਲ। ਵੇ ਮੁੱਲ ਢਾਈਆਂ ਨੇ, ਵੇ ਕੁੱਲ ਢਾਈਆਂ ਨੇ, ਉਹ ਮੈਂ ਕਿ ਸੁਰਮ ਸਲਾਈਆਂ ਹੋ ਜਿੰਦੂਆ, ਮੈਂ ਅੱਜ ਰੱਖਾਂ ਛੁਪਾਈਆਂ ਹੋ ਜਿੰਦੂਆ ਹੋ। ਨੀ ਇੱਕ ਤੇਰੇ ਪੈਰ ਦੀ ਝਾਂਜਰ ਪੁਕਾਰੇ ਰਾਂਝਣ ਰਾਂਝਣ, ਨੀ ਇੱਕ ਤੇਰੇ ਪੈਰ ਦੀ ਝਾਂਜਰ ਪੁਕਾਰੇ ਰਾਂਝਣ ਰਾਂਝਣ। ਨੀ ਮਿੱਤਰਾਂ ਨੂੰ ਨੱਚ ਲੈਣ ਦੇ ਸੋਹਣੀਏ ਅਜੇ ਨਾ ਜਾ, ਨੀ ਅੱਗ ਵਾਂਗੂ ਮੱਚ ਲੈਣ ਦੇ ਹੀਰੀਏ ਅਜੇ ਨਾ ਜਾ।
ਬਹੁਤ ਪਿਆਰਾ ਗੀਤ ਤੁਸੀਂ ਗਾਇਆ, ਦਿਲ ਕਰ ਰਿਹਾ ਕਿ ਤੁਹਾਨੂੰ ਬਾਰ-ਬਾਰ ਸੁਣੀ ਜਾਈਏ। ਉਮੀਦ ਕਰਦੀ ਹਾਂ ਦਰਸ਼ਕਾਂ ਨੂੰ ਵੀ ਬਹੁਤ ਪਸੰਦ ਆ ਰਿਹਾ ਹੋਵੇਗਾ। ਰਿਐਲਿਟੀ ਸ਼ੋਅ ਦੀ ਅਸੀਂ ਗੱਲ ਕਰ ਰਹੇ ਸੀਗੇ, ਤੁਸੀਂ ਕਿਹਾ ਮੈਂ ਕੀਤੇ ਵੀ ਹੈ, ਤੇ ਹੁਣ ਤੱਕ ਫਿਰ ਤੁਹਾਨੂੰ ਕਿੰਨੇ ਕੁ ਅਵਾਰਡ ਮਿਲ ਚੁੱਕੇ ਨੇ, ਇਹ ਵੀ ਸਾਨੂੰ ਦੱਸੋ।
ਇਸ ਫੀਲਡ ਦੇ ਵਿੱਚ ਮੈਨੂੰ ਕਾਫੀ ਸਾਰੇ ਸਨਮਾਨਾਂ ਨਾਲ ਸਤਿਕਾਰ ਮਿਲਿਆ ਆ, ਤੇ ਜਿਹੜੇ ਅਵਾਰਡ ਫੰਕਸ਼ਨਸ ਦੀ ਗੱਲ ਕੀਤੀ ਜਾਵੇ ਜਾਂ ਜਿਹੜੇ ਰਿਐਲਿਟੀ ਸ਼ੋਜ਼ ਕੀਤੇ ਆ, ਉਹਨਾਂ ਵਿੱਚ ਮੈਨੂੰ ਕਾਫੀ ਸਰਟੀਫਿਕੇਟਸ, ਅਵਾਰਡਸ, ਮੈਡਲਸ ਮਿਲੇ ਨੇ, ਤੇ ਮੈਨੂੰ ਬਹੁਤ ਮੈਂ ਅੱਛਾ ਮਹਿਸੂਸ ਹੁੰਦਾ ਕਿ ਜਦੋਂ ਮੈਨੂੰ ਕੋਈ ਐਪਰੀਸ਼ੀਏਟ ਕਰਦਾ, ਸਪੈਸ਼ਲੀ ਇਹੋ ਜਿਹੇ ਰਿਐਲਿਟੀ ਸ਼ੋਜ਼ ਜਿਨ੍ਹਾਂ ਵਿੱਚ ਤੁਹਾਨੂੰ ਐਪਰੀਸੀਏਸ਼ਨ ਮਿਲਦੀ ਹੈ, ਇੱਕ ਤਰ੍ਹਾਂ ਕਾ ਇੱਕ ਇੱਕ ਤਰੀਕੇ ਦੇ ਟੋਕਨ ਆਫ ਲਵ ਹੀ ਹੁੰਦੇ ਨੇ। ਤੇ ਮੈਨੂੰ ਕਾਲਜਿਸ ਵਿੱਚ, ਯੂਥ ਫੈਸਟੀਵਲਸ ਦੇ ਵਿੱਚ ਇੰਨੇ ਸਾਰੇ ਅਵਾਰਡਸ ਮਿਲੇ ਨੇ ਕਿ ਮੇਰੇ ਪ੍ਰਿੰਸੀਪਲ ਸਰ, ਮੇਰੇ ਪ੍ਰੋਫੈਸਰਸ ਵੀ ਬਹੁਤ ਮਾਣ ਮਹਿਸੂਸ ਕਰਦੇ ਨੇ ਕਿ ਇਹ ਸਟੂਡੈਂਟ ਸਾਡੇ ਹੀ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚੋਂ ਅਵਾਰਡ ਜਿੱਤ ਕੇ ਲਿਆਇਆ।
ਤੇ ਰਿਐਲਿਟੀ ਸ਼ੋਜ਼ ਦਾ ਐਕਸਪੀਰੀਅੰਸ ਵੀ ਤੁਹਾਡਾ ਕਿੱਦਾਂ ਦਾ ਰਿਹਾ?
ਸਟਾਰਟਿੰਗ ਦੇ ਵਿੱਚ ਤਾਂ ਕਾਫੀ ਨਰਵਸਨੈਸ ਹੁੰਦੀ ਸੀ ਕਿ ਕਿੱਦਾਂ ਹੋਊਗਾ ਸਾਰਾ ਕੁਝ, ਕਿੱਦਾਂ ਪਰਫਾਰਮੈਂਸਿਸ ਦੇਣੀਆਂ, ਉਹ ਸਟੇਜ ਫੀਅਰ ਸੀਗਾ।
ਹੂੰ
ਬਟ ਜਿਵੇਂ ਜਿਵੇਂ ਸ਼ੋਜ਼ ਦੇ ਦੌਰਾਨ ਐਪੀਸੋਡਸ ਹੁੰਦੇ ਗਏ, ਪਰਫਾਰਮੈਂਸਿਸ ਹੁੰਦੀਆਂ ਗਈਆਂ, ਤਾਂ ਆਟੋਮੈਟਿਕਲੀ ਉਹ ਕਾਫੀ ਕੁਝ ਪਿੱਛੇ ਰਹਿੰਦਾ ਗਿਆ ਤੇ ਮੇਰੇ ਅੰਦਰ ਕਾਫੀ ਕੌਨਫੀਡੈਂਸ ਬਿਲਡ ਹੋਇਆ। ਤੇ ਉਹ ਜਿਹੜਾ ਐਕਸਪੀਰੀਅੰਸ ਹੈ, ਉਹ ਤਾਂ ਜਿਹੜੇ ਇਨਸਾਨ ਦੇ ਨਾਲ ਬੀਤ ਰਿਹਾ ਹੁੰਦਾ ਉਸ ਨੂੰ ਪਤਾ ਹੁੰਦਾ, ਤੇ ਉਹ ਪਹਿਲਾਂ ਇੱਕ ਨੈਗੇਟਿਵ ਜ਼ੋਨ ਜਾਂਦਾ ਹੈ, ਫਿਰ ਇੱਕਦਮ ਪੋਜ਼ਿਟਿਵ ਜ਼ੋਨ ਵਿੱਚ ਆਉਂਦਾ ਹੈ, ਤਾਂ ਐਕਸਪੀਰੀਅੰਸ ਕਾਫੀ ਮਿਕਸਡ ਰਿਐਕਸ਼ਨਸ ਵਾਲਾ ਹੈ।
ਹੂੰ ਕੁਝ ਐਸੀ ਮੈਮਰੀ ਵੀ ਹੈ, ਕੋਈ ਐਸਾ ਇਨਸੀਡੈਂਟ ਜਾਂ ਲਾਈਫ 'ਚ ਹੋਇਆ ਹੋਵੇ ਜਾਂ ਫਿਰ ਐਸੇ ਸ਼ੋਜ਼ ਦੌਰਾਨ ਹੋਇਆ ਹੋਵੇ ਜੋ ਤੁਹਾਨੂੰ ਅੱਜ ਤੱਕ ਯਾਦ ਹੈ, ਜਿਸ ਨੇ ਤੁਹਾਨੂੰ ਕੁਝ ਸਿਖਾਇਆ ਹੋਵੇ?
ਸ਼ੋਜ਼ ਦੀ ਗੱਲ ਤਾਂ ਬਹੁਤ ਬਾਅਦ ਦੀ ਹੈ। ਜਦੋਂ ਮੈਂ ਥੀਏਟਰ ਕਰਦੀ ਸੀਗੀ ਤਾਂ ਉਸ ਸਮੇਂ ਜਿਹੜੇ ਮੇਰੇ ਥੀਏਟਰ ਦੇ ਟੀਚਰ ਸੀ, ਤਾਂ ਉਹਨਾਂ ਨੇ ਕਾਫੀ ਕੁਝ ਇਹੋ ਜਿਹਾ ਐਕਸਪੀਰੀਅੰਸ ਕਰਾਇਆ, ਸਾਡੇ ਕੋਲੋਂ ਸਿਖਾਇਆ।
ਹੂੰ
ਸਾਡੇ ਖੁਦ ਹੱਥੀਂ ਅਸੀਂ ਉਹੋ ਜਿਹੇ ਕੰਮ ਕੀਤੇ ਸੀ ਜਿਵੇਂ ਅਸੀਂ ਆਪਣੀ ਸਟੇਜ ਨੂੰ ਖੁਦ ਕ੍ਰੀਏਟ ਕਰਦੇ ਹੁੰਦੇ ਸੀ, ਖੁਦ ਸਜਾਉਂਦੇ ਹੁੰਦੇ ਸੀ, ਖੁਦ ਸਾਫ਼ ਕਰਦੇ ਹੁੰਦੇ ਸੀ।
ਹੂੰ
ਉਹ ਚੀਜ਼ ਮੈਂ ਜ਼ਿੰਦਗੀ 'ਚ ਕਦੇ ਐਕਸਪੀਰੀਅੰਸ ਨਹੀਂ ਕੀਤੀ ਸੀ, because ਮੈਂ ਥੀਏਟਰ ਫਸਟ ਟਾਈਮ ਕੀਤਾ। ਤੇ ਜਦੋਂ ਮੈਂ ਇਸ ਇਸ ਲਾਈਨ ਦੇ ਵਿੱਚ ਆਈ ਤਾਂ ਖੁਦ ਆ ਕੇ, ਟਾਈਮ ਤੋਂ ਪਹਿਲਾਂ ਆ ਕੇ ਸਟੇਜ ਸਾਫ਼ ਕਰਨੀ, ਹਰ ਕਰੈਕਟਰ ਨੂੰ ਪ੍ਰੋਪਰਲੀ ਯਾਦ ਕਰਨਾ, ਆਪਣਾ ਰੋਲ ਦੇਖਣਾ ਕਿ ਫਿਰ ਉਹ ਕਾਸਟਿਊਮ ਡਿਜ਼ਾਈਨ ਕਰਦੇ ਸੀ, ਕਾਸਟਿਊਮ, ਮੇਕਅਪ, ਤੇ ਜਦੋਂ ਅਸੀਂ ਟਾਈਮ ਤੋਂ ਪਹਿਲਾਂ ਆ ਕੇ ਹਰ ਚੀਜ਼ ਦੀ ਰਿਹਰਸਲ ਕਰਨੀ, ਤਾਂ ਉਹ ਵਾਲਾ ਇਨਸੀਡੈਂਟ, ਉਹ ਐਕਸਪੀਰੀਅੰਸਿਸ ਜਿਹੜੇ ਸੀਗੇ ਥੀਏਟਰ ਦੇ ਨਾਲ ਜੁੜੇ ਹੋਏ, ਉਹ ਮੈਂ ਜ਼ਿੰਦਗੀ 'ਚ ਕਦੀ ਭੁੱਲ ਨਹੀਂ ਸਕਦੀ।
ਹੂੰ
ਇਹ ਸਿਰਫ ਔਰ ਸਿਰਫ ਮੇਰੇ ਥੀਏਟਰ ਦੇ ਜਿਹੜੇ ਪ੍ਰੋਫੈਸਰਸ ਨੇ, ਉਹਨਾਂ ਦੇ ਕਰਕੇ ਹੀ ਹੋ ਸਕਿਆ।
ਤੇ ਥੀਏਟਰ ਦਾ ਫਿਰ ਕਿੱਦਾਂ ਸਬੱਬ ਬਣਿਆ? ਤੁਸੀਂ ਤਾਂ ਸਿੰਗਿੰਗ ਦੇ ਵਿੱਚ ਹੋ ਤੇ ਥੀਏਟਰ ਲਾਈਨ ਵੀ ਤੁਹਾਡੇ ਨਾਲ ਜੁਆਇਨ ਹੋਈ ਪਈ ਹੈ, ਇਹ ਵੀ ਸਾਨੂੰ ਦੱਸੋ ਕਿੱਦਾਂ?
ਜੀ, ਐਕਚੁਅਲੀ ਜਦੋਂ ਮੈਂ ਐਡਮਿਸ਼ਨ ਵਾਸਤੇ ਗ੍ਰੈਜੂਏਸ਼ਨ ਕਰਨ ਜਾ ਰਹੀ ਸੀ ਤਾਂ ਮੈਨੂੰ ਸਿਰਫ ਇੰਨਾ ਪਤਾ ਸੀ ਕਿ ਮੈਨੂੰ ਐਕਟਿੰਗ ਕਰਨੀ ਹੈ, ਮੈਨੂੰ ਕਰੇਜ਼ ਸੀਗਾ ਐਕਟਿੰਗ ਦਾ, ਲੇਕਿਨ ਮੈਨੂੰ ਇਸ ਬਾਰੇ ਪ੍ਰੋਪਰ ਨੌਲੇਜ ਨਹੀਂ ਸੀ।
ਹੂੰ ਹੂੰ
ਤਾਂ ਮੇਰੇ ਫਾਦਰ ਸਾਹਿਬ ਹੀ ਮੇਰੇ ਨਾਲ ਗਏ ਸੀ ਐਡਮਿਸ਼ਨ ਵਾਸਤੇ, ਤਾਂ ਉਹਨਾਂ ਨੇ ਆਪਣੇ ਬਸ ਇਹੀ ਕਿਹਾ ਕਿ ਅਸੀਂ ਐਕਟਿੰਗ ਫੀਲਡ 'ਚ ਵੀ ਐਡਮਿਸ਼ਨ ਲੈਣਾ ਚਾਹੁੰਦੇ ਹਾਂ।
ਹੂੰ
ਤਾਂ ਉਦੋਂ ਸਾਨੂੰ ਪਤਾ ਲੱਗਿਆ ਕਿ ਇਹ ਵੀ ਇੱਕ ਸਬਜੈਕਟ ਆ ਜਿਹਦੇ ਵਿੱਚ ਅਸੀਂ ਸਟੱਡੀ ਕਰ ਸਕਦੇ ਹਾਂ।
ਸਟੱਡੀ ਕਰ ਸਕਦੇ ਹਾਂ।
ਤੇ ਮੈਂ ਫਿਰ ਬੀ ਏ ਗ੍ਰੈਜੂਏਸ਼ਨ ਤੇ ਮਿਊਜ਼ਿਕ ਦੇ ਵਿੱਚ ਕੀਤੀ, ਤਾਂ ਐਕਟਿੰਗ ਤੇ ਮਿਊਜ਼ਿਕ ਮੈਂ ਤਿੰਨ ਚਾਰ ਸਾਲ ਲਗਾਏ ਇਸ ਤੇ। ਮੈਂ ਸਿੱਖਿਆ, ਮੈਂ ਐਕਟ ਕੀਤਾ, ਇਨਐਕਟ ਕੀਤਾ, ਹਰ ਥਾਂ ਤੇ ਨੁੱਕੜ ਨਾਟਕ ਬਹੁਤ ਕੀਤੇ। ਨੁੱਕੜ ਨਾਟਕਾਂ ਦੇ ਕਰਕੇ ਤਾਂ ਮੇਰੀ ਆਵਾਜ਼ ਇੰਨੀ ਕੁ ਬੁਲੰਦ ਹੋਈ ਆ ਕਿ ਉਸ ਚੀਜ਼ ਨੇ ਮੈਨੂੰ ਮੇਰੀ ਵੋਇਸ ਦੇ ਵਿੱਚ ਕਾਫੀ ਕੁਆਲਿਟੀ ਇਨਹੈਂਸ ਕੀਤੀ ਹੈ, ਸਿਰਫ ਉਹ ਨੁੱਕੜ ਨਾਟਕ ਜਿਹੜੇ ਸੀਗੇ ਮੈਂ ਕੀਤੇ। ਫਿਰ ਜਦੋਂ ਪਲੇਸ ਕਰਨੇ, ਨਾਟਕ ਕਰਨੇ, ਉਹ ਚੀਜ਼ਾਂ ਨੇ ਮੈਨੂੰ ਕਾਫੀ ਅੱਗੇ ਵਧਾਇਆ।
ਤੇ ਹੁਣ ਵੀ ਥੀਏਟਰ ਨੂੰ ਨਾਲ ਨਾਲ ਆਪਣਾ ਜਾਰੀ ਰੱਖਦੇ ਹੋ ਕਿ ਸਿਰਫ ਸਿੰਗਿੰਗ ਵੱਲ ਫੋਕਸ ਹੈ?
ਜੀ, ਫਿਲਹਾਲ ਤਾਂ ਸਿੰਗਿੰਗ ਵੱਲ ਫੋਕਸ ਹੈ, ਲੇਕਿਨ ਥੀਏਟਰ ਮੇਰੇ ਨਾਲ ਜੁੜਿਆ ਹੋਇਆ, ਉਸ ਨੂੰ ਮੈਂ ਛੱਡਿਆ ਨਹੀਂ ਹੈ, ਉਹ ਵੀ ਮੇਰੇ ਨਾਲ ਹੈ, ਲੇਕਿਨ ਫਿਲਹਾਲ ਮਿਊਜ਼ਿਕ ਤੇ ਜਰਨਲਿਜ਼ਮ ਵੱਲ ਮੇਰਾ ਅੱਗੇ ਵਾਧਾ ਜਾ ਰਿਹਾ।
ਤੇ ਇਨ ਫਿਊਚਰ ਬਾਈ ਚਾਂਸ ਤੁਹਾਨੂੰ ਆਪਸ਼ਨਸ ਮਿਲ ਜਾਂਦੀਆਂ ਨੇ ਸਿੰਗਿੰਗ ਔਰ ਐਕਟਿੰਗ ਦੀ, ਤੁਸੀਂ ਕੀ ਚੂਜ਼ ਕਰੋਗੇ?
ਆਬਵੀਅਸਲੀ ਜਿਹੜੀ ਮੇਰੀ ਫੀਲਡ ਮੇਰੇ ਨਾਲ ਅਟੈਚ ਹੈ, ਉਸ ਚੀਜ਼ ਤੋਂ ਮੈਂ ਬੈਕ ਸਟੈਪ ਤਾਂ ਨਹੀਂ ਲੈ ਸਕਦੀ ਐਂਡ ਮੈਂ ਡੈਫੀਨੇਟਲੀ ਉਸ ਚੀਜ਼ ਦੇ ਵਿੱਚ ਵੀ ਜਾਵਾਂਗੀ।
ਅੱਛਾ, ਪਹਿਲੀ ਵਾਰੀ ਰਿਐਲਿਟੀ ਸ਼ੋਅ ਕੀਤਾ ਤੇ ਸਭ ਤੋਂ ਜ਼ਿਆਦਾ ਪ੍ਰਾਊਡ ਮੋਮੈਂਟ ਪੇਰੈਂਟਸ ਦਾ ਹੁੰਦਾ। ਇੱਥੋਂ ਤੱਕ ਸ਼ੋਅ ਦੇ ਵਿੱਚ ਤਾਂ ਚਲੋ ਤੁਸੀਂ ਆਏ, ਉਹ ਤਾਂ ਬੜੀ ਅੱਛੀ ਉਹਨਾਂ ਦਾ ਰਿਐਕਸ਼ਨ ਹੋਏਗਾ।
ਜੀ
ਇਸ ਤੋਂ ਪਹਿਲਾਂ ਕਿ ਮੁਸ਼ਕਿਲ ਵੀ ਆਈ ਸੀ ਕਿ ਰੋਕਿਆ ਟੋਕਿਆ ਵੀ ਕਿਸੇ ਨੇ ਕਿ ਨਾ ਜਾਓ, ਰਹਿਣ ਦਿਓ, ਛੱਡੋ ਪਰੇ, ਪੜ੍ਹਾਈ ਕਰੋ? ਕੁੜੀਆਂ ਨੂੰ ਤਾਂ ਆਲਮੋਸਟ ਕਹਿ ਹੀ ਦਿੰਦੇ ਕਿ ਪੜ੍ਹਾਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਪਰ ਅੱਜ ਸਮਾਂ ਬਦਲ ਚੁੱਕਿਆ, ਅੱਜ ਕੁੜੀਆਂ ਵੀ ਮੁਕਾਮ ਤੇ ਪਹੁੰਚ ਚੁੱਕੀਆਂ, ਹਰ ਕੁਝ ਕਰਦੀਆਂ ਨੇ, ਹਰ ਇੱਕ ਚੀਜ਼ ਹਾਸਲ ਕੀਤੀ ਹੈ।
ਬਿਲਕੁਲ।
ਤੁਹਾਨੂੰ ਇੱਦਾਂ ਦੀ ਐਕਸਪੀਰੀਅੰਸ ਹੋਇਆ ਕਰੋ?
To be very honest, starting ਦੇ ਵਿੱਚ ਤਾਂ ਪੇਰੈਂਟਸ ਦਾ ਇਦਾਂ ਹੀ ਸੀ ਕਿ ਨਹੀਂ, ਸਟੱਡੀ ਕਰੋ, ਪੋਜੀਸ਼ਨਸ ਲੈ ਕੇ ਆਣੀ ਹੈ, ਇਹ ਚੀਜ਼ਾਂ ਵੱਲ ਕੁਝ ਨਹੀਂ ਰੱਖਿਆ ਹੋਇਆ ਹੁੰਦਾ। ਹਰੇਕ ਹਰੇਕ ਦੇ ਪੇਰੈਂਟਸ ਇਦਾਂ ਹੀ ਕਰਦੇ ਆ। ਤੇ ਲੇਕਿਨ ਜਦੋਂ ਮੈਂ ਇਸ ਫੀਲਡ ਵਿੱਚ ਆਈ, ਉਹਨਾਂ ਨੂੰ ਪਤਾ ਲੱਗਿਆ ਕਿ ਵਾਕਈ ਇਹਦੇ ਅੰਦਰ ਆਹ ਟੈਲੈਂਟ ਹੈਗਾ ਹੈ, ਤਾਂ ਫਿਰ ਉਹਨਾਂ ਨੇ ਐਦਾਂ ਕੀਤਾ ਕਿ ਬੇਟਾ, ਤੂੰ ਜੋ ਕਰਨਾ ਚਾਹੁੰਦੀ ਹੈ ਨਾ, ਤੂੰ ਕਰ, ਅਸੀਂ ਤੇਰੇ ਨਾਲ ਆ।
ਹੂੰ
ਫਿਰ ਹਰ ਵਾਰੀ ਰਿਐਲਿਟੀ ਸ਼ੋਜ਼, ਕਿਉਂਕਿ ਉੱਥੇ ਨਾ ਸਟੇ ਵੀ ਕਰਨਾ ਪੈਂਦਾ, ਤਾਂ ਫਿਰ ਮੇਰੇ ਮਦਰ ਨੇ ਮੈਨੂੰ ਇੰਨਾ ਸਾਥ ਦਿੱਤਾ ਕਿ ਉਹਨਾਂ ਨੇ ਕਦੀ ਨਾ ਨੁੱਕਰ ਨਹੀਂ ਕੀਤੀ ਕਿ ਨਹੀਂ, ਮੈਂ ਨਹੀਂ ਜਾਣਾ ਤੇਰੇ ਨਾਲ ਜਾਂ ਮੈਂ ਨਹੀਂ ਜਾ ਸਕਦੀ, ਟਾਈਮ ਵੇਸਟ ਹੈ ਜਾਂ ਕੁਛ।
ਹੂੰ ਹੂੰ
ਉਹਨਾਂ ਨੇ ਕਿਹਾ, ਤੂੰ ਜਾਣਾ ਚਾਹੁੰਦੀ ਹੈ, ਅਸੀਂ ਤੇਰੇ ਨਾਲ ਆ, ਤੂੰ ਜਿੱਥੇ ਜਾਣਾ ਅਸੀਂ ਤੇਰੇ ਨਾਲ ਜਾਵਾਂਗੇ। ਫਾਈਨੈਂਸ਼ੀਅਲੀ ਸਪੋਰਟ, ਇਮੋਸ਼ਨਲ ਸਪੋਰਟ, ਤੇ ਉਹਨਾਂ ਨੇ ਹਰ ਤਰੀਕੇ ਦੀ ਮੈਨੂੰ ਸਪੋਰਟ ਕੀਤੀ ਹੈ ਐਂਡ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਪੇਰੈਂਟਸ ਦਾ ਵੀ ਕਿ ਜਿਨ੍ਹਾਂ ਨੇ ਪਲ ਪਲ ਤੇ ਮੇਰਾ ਸਾਥ ਦਿੱਤਾ।
ਤੇ ਪਹਿਲੀ ਵਾਰੀ ਤੁਹਾਡਾ ਸ਼ੋਅ ਆਇਆ, ਸਿਲੈਕਸ਼ਨ ਹੋਈ, ਉਦੋਂ ਦਾ ਰਿਐਕਸ਼ਨ ਕੀ ਸੀ ਪੇਰੈਂਟਸ ਦਾ, ਖਾਸ ਤੌਰ ਤੇ ਰਿਸ਼ਤੇਦਾਰਾਂ ਦਾ?
ਸਭ ਤੋਂ ਵੱਡੀ ਗੱਲ ਕਿ ਜਿਹੜੇ ਮੇਰੇ ਪੇਰੈਂਟਸ ਨੇ, ਉਹਨਾਂ ਦੇ ਕਰਕੇ ਇੱਥੋਂ ਤੱਕ ਪਹੁੰਚੀ ਹਾਂ, ਉਹਨਾਂ ਨੇ ਮੈਨੂੰ ਇਸ ਫੀਲਡ ਦੇ ਵਿੱਚ ਪਾਇਆ ਤੇ ਉਹਨਾਂ ਦਾ ਫਸਟ ਟਾਈਮ ਰਿਐਕਸ਼ਨ ਤਾਂ ਇੱਦਾਂ ਸੀ ਕਿ ਤੂੰ ਸਿਲੈਕਟ ਹੋ ਗਈ, ਤੂੰ ਸਿਲੈਕਟ ਹੋ ਸਕਦੀ ਹੈ।
ਅੱਛਾ, ਯਾਨੀ ਕਿ ਉਮੀਦ ਨਹੀਂ ਸੀ।
ਉਮੀਦ ਨਹੀਂ ਸੀ ਉਹਨਾਂ ਨੂੰ, ਉਹਨਾਂ ਨੂੰ ਬਿਲਕੁਲ ਐਦਾਂ ਉਮੀਦ ਨਹੀਂ ਸੀ। ਪਰ ਇਹ ਹੁੰਦਾ ਨਾ ਕਿ ਜਿਹੜੇ ਘਰ ਦੇ ਹੁੰਦੇ ਆ, ਉਹ ਕਦੀ ਨਹੀਂ ਪਹਿਚਾਣਦੇ ਕਿ ਤੁਹਾਡਾ ਕੀ ਟੈਲੈਂਟ ਹੈ।
ਹੂੰ ਕੀ
ਹਮੇਸ਼ਾ ਬਾਹਰਲੇ ਹੀ ਤੁਹਾਨੂੰ ਦੱਸਣਗੇ ਕਿ ਇੱਥੇ ਤੁਸੀਂ ਗਲਤ ਹੋ ਜਾਂ ਇਹ ਤੁਹਾਡੇ ਲਈ ਸਹੀ ਹੈ, ਤੁਸੀਂ ਤੁਹਾਡੇ ਅੰਦਰ ਆਹ ਟੈਲੈਂਟ ਵੀ ਹੈਗਾ, ਤੇ ਘਰ ਦੇ ਤਾਂ ਕਦੀ ਵੀ ਨਹੀਂ ਪਹਿਚਾਣ ਪਾਉਂਦੇ।
ਹੂੰ
ਲੇਕਿਨ ਹਾਂ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਮੈਂ ਸਿਲੈਕਟ ਹੋ ਗਈ ਹਾਂ ਜਾਂ ਇਹ ਚੀਜ਼ ਵਿੱਚ ਮੈਂ ਅੱਗੇ ਜਾ ਸਕਦੀ ਹਾਂ, ਤਾਂ ਫਿਰ ਉਹਨਾਂ ਨੇ ਮੇਰੀ ਕਦੀ ਬਾਂਹ ਨਹੀਂ ਛੱਡੀ ਤੇ ਹੁਣ ਤੱਕ ਮੈਂ ਇਸ ਚੀਜ਼ ਦੇ ਵਿੱਚ ਲੱਗੀ ਹੋਈ
ਹੂੰ ਤੇ ਉਦੋਂ ਫਿਰ ਤੁਸੀਂ ਸਟੱਡੀ ਵੀ ਨਾਲ ਮੈਨੇਜ ਕਰਦੇ ਹੋਣੇ ਹੋ, ਫਿਰ ਉਹ ਹੋ ਜਾਂਦੀ ਸੀ ਮੈਨੇਜ ਸਭ ਕੁਝ ਪ੍ਰੋਪਰ?
ਜੀ। ਹਾਂਜੀ, ਕਿਉਂਕਿ ਮੇਰੀ ਸਟੱਡੀ ਇਸ ਬੇਸ ਤੇ ਹੀ ਸੀ, ਤਾਂ ਜ਼ਿਆਦਾ ਮੈਨੂੰ ਜ਼ਿਆਦਾ ਮੈਨੂੰ ਬਰਡਨ ਪਿਆ ਨਹੀਂ ਮੇਰੇ ਤੇ।
ਹੂੰ ਬਰਡਨ ਨਹੀਂ ਪਿਆ।
ਤਾਂ ਮੈਂ ਇੱਕ ਤਰੀਕੇ ਦੀ ਮੇਰਾ ਫਨ ਜ਼ੋਨ ਵੀ ਆ ਗਿਆ, ਐਂਟਰਟੇਨਮੈਂਟ ਵੀ ਆ ਗਿਆ, ਮੇਰੀ ਸਟੱਡੀ ਵੀ ਹੋ ਗਈ, ਤਾਂ ਮੈਂ ਬਹੁਤ ਬੜੇ ਪਿਆਰੇ ਜਿਹੇ ਤਰੀਕੇ ਨਾਲ ਆਪਣੀ ਪੜ੍ਹਾਈ ਮੁਕੰਮਲ ਕੀਤੀ ਹੈ।
ਤੇ ਪੇਰੈਂਟਸ ਨੂੰ ਉਮੀਦ ਹੈ ਕਿ ਅੱਗੇ ਜਾ ਕੇ ਤੁਸੀਂ ਬਹੁਤ ਕੁਝ ਕਰੋਗੇ?
ਬਿਲਕੁਲ, ਤਾਂ ਹੀ ਉਹਨਾਂ ਨੇ ਮੈਨੂੰ ਹਾਲੇ ਤੱਕ ਕੈਸ਼ ਹੱਲਾਸ਼ੇਰੀ ਦਿੱਤੀ ਹੋਈ ਕਿ ਜਾ, ਤੂੰ ਜੋ ਕਰਨਾ ਤੂੰ ਕਰ। ਤੇ ਇਸ ਮੈਨੂੰ ਪਤਾ ਹੈ ਮੇਰੇ ਪੇਰੈਂਟਸ ਦਾ ਵੀ ਕਿ ਉਹ ਮੈਨੂੰ ਮੇਰੇ ਤੋਂ ਕੀ ਆਸਾਂ ਲਾ ਕੇ ਬੈਠੇ ਨੇ ਐਂਡ ਮੈਂ ਉਹਨਾਂ ਦੀ ਆਸਾਂ ਤੇ ਕਦੀ ਪਾਣੀ ਨਹੀਂ ਪੈਣ ਦਿਆਂਗੀ।
ਸੋ ਪੇਰੈਂਟਸ ਨੂੰ ਤਾਂ ਉਮੀਦ ਹੈ ਤੇ ਸਾਨੂੰ ਵੀ ਬਹੁਤ ਉਮੀਦ ਹੈ ਕਿ ਤੁਸੀਂ ਅੱਗੇ ਜਾ ਕੇ ਬਹੁਤ ਕੁਝ ਕਰੋਗੇ, ਤੇ ਮੈਨੂੰ ਇਹ ਵੀ ਉਮੀਦ ਹੈ ਕਿ ਅਗਲਾ ਗਾਣਾ ਜਿਹੜਾ ਸਾਨੂੰ ਸੁਣਾਓਗੇ ਉਹ ਵੀ ਬਹੁਤ ਵਧੀਆ ਹੋਏਗਾ।
ਹੁਣ ਅਗਲਾ ਗਾਣਾ ਵੀ ਮੈਂ ਆਪਣੇ ਪੇਰੈਂਟਸ ਨੂੰ ਹੀ ਡੈਡੀਕੇਟ ਕਰਨ ਜਾ ਰਹੀ ਹਾਂ ਜੀ।
ਇਹ ਤਾਂ ਬਹੁਤ ਵਧੀਆ ਗੱਲ ਹੋ ਗਈ।
ਉੱਡਦਾ ਵੇ ਜਾਵੀਂ ਕਾਵਾਂ, ਬੈਂਦੜਾ ਜਾਵੀਂ ਵੇ, ਬੈਂਦੜਾ ਜਾਵੀਂ ਮੇਰੇ ਪੇਕੜੇ, ਉੱਡਦਾ ਵੇ ਜਾਵੀਂ ਕਾਵਾਂ।
ਇੱਕ ਨਾ ਦੱਸੀ ਵੇ ਮੇਰੀ ਮਾਂ ਰਾਣੀ ਨੂੰ, ਇੱਕ ਨਾ ਦੱਸੀ ਵੇ ਮੇਰੀ ਮਾਂ ਰਾਣੀ ਨੂੰ, ਰੋਗੀ ਗੁੱਡੀਆਂ ਪਟੋਲੇ ਫੋਲ ਕੇ ਮੈਂ ਵਾਰੀ ਜਾਵਾਂ, ਮੈਂ ਵਾਰੀ ਜਾਵਾਂ, ਉੱਡਦਾ ਵੇ ਜਾਵੀਂ ਕਾਵਾਂ, ਬੈਂਦੜਾ ਜਾਵੀਂ ਵੇ, ਬੈਂਦੜਾ ਜਾਵੀਂ ਮੇਰੇ ਪੇਕੜੇ, ਉੱਡਦਾ ਵੇ ਜਾਵੀਂ ਕਾਵਾਂ। ਇੱਕ ਨਾ ਦੱਸੀ ਵੇ ਮੇਰੇ ਪਿਓ ਰਾਜੇ ਨੂੰ, ਇੱਕ ਨਾ ਦੱਸੀ ਵੇ ਮੇਰੇ ਪਿਓ ਰਾਜੇ ਨੂੰ, ਰੋਗਾ ਭਰੀ ਕਚਹਿਰੀ ਛੋੜ ਕੇ ਮੈਂ ਵਾਰੀ ਜਾਵਾਂ, ਮੈਂ ਵਾਰੀ ਜਾਵਾਂ, ਉੱਡਦਾ ਵੇ ਜਾਵੀਂ ਕਾਵਾਂ, ਬੈਂਦੜਾ ਜਾਵੀਂ ਵੇ, ਬੈਂਦੜਾ ਜਾਵੀਂ ਮੇਰੇ ਪੇਕੜੇ, ਉੱਡਦਾ ਵੇ ਜਾਵੀਂ ਕਾਵਾਂ।
ਸੇ ਹੁਣ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਹੜੀਆਂ ਉਪਲਬਧੀਆਂ ਹਾਸਲ ਕਰਨਾ ਚਾਹੁੰਦੇ ਹੋ, ਕੀ ਡ੍ਰੀਮ ਤੁਸੀਂ ਰੱਖਿਆ ਕਿ ਹੁਣ ਮੈਂ ਇੱਥੋਂ ਤੱਕ ਪਹੁੰਚਣਾ ਹੀ ਪਹੁੰਚਣਾ ਹੈ?
ਜਿਸ ਫੀਲਡ ਦੇ ਵਿੱਚ ਮੈਂ ਹੈਗੀ ਆ, ਮਿਊਜ਼ਿਕ ਥੀਏਟਰ ਦੇ ਨਾਲ ਨਾਲ ਮੈਂ ਜਰਨਲਿਜ਼ਮ ਦੇ ਵਿੱਚ ਹੈਗੀ ਆ। ਜਰਨਲਿਜ਼ਮ ਦੇ ਵਿੱਚ ਤਾਂ ਮੈਂ ਬਹੁਤ ਕੜੀ ਮਿਹਨਤ ਕਰ ਹੀ ਰਹੀ ਹਾਂ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਰਨਲਿਸਟ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਤੇ ਉਸ ਦੇ ਨਾਲ ਨਾਲ ਰਹੀ ਗੱਲ ਮਿਊਜ਼ਿਕ ਤੇ ਥੀਏਟਰ ਦੀ, ਉਹ ਤਾਂ ਮੈਂ ਕਦੀ ਜ਼ਿੰਦਗੀ 'ਚ ਛੱਡਣ ਨਹੀਂ ਵਾਲੀ ਤੇ ਮੈਂ ਇਸ ਦਾ ਸਾਥ ਸਾਰੀ ਉਮਰ ਨਿਭਾਉਂਦੀ ਰਹਾਂਗੀ। ਤੇ ਮੈਨੂੰ ਉਮੀਦ ਹੈ ਕਿ ਜਿਹੜਾ ਮੈਂ ਪ੍ਰੋਫੈਸ਼ਨ ਚੁਣਿਆ ਆ, ਉਸ ਦੇ ਨਾਲ ਨਾਲ ਮੈਂ ਜਿਹੜੀ ਮੇਰੀ ਹੌਬੀ ਚੱਲਦੀ ਪਈ ਹੈ, ਉਸ ਨੂੰ ਮੈਂ ਨਾਲ ਹੀ ਲੈ ਕੇ ਅੱਗੇ ਵਧਾਂਗੀ ਤੇ ਇਸ ਦੇ ਵਿੱਚ ਹੀ ਆਪਣਾ ਨਾਮ ਉੱਚੀ ਕੋਟੀ ਤੇ ਦੇਖਦੀ ਹਾਂ।
ਸਾਡੇ ਪ੍ਰੋਗਰਾਮ ਦੇ ਵਿੱਚ ਅੱਜ ਨਵਰੂਪ ਕੌਰ ਜੀ ਮੌਜੂਦ ਰਹੇ ਅਤੇ ਬਹੁਤ ਵਧੀਆ ਸਮਾਂ ਤੁਸੀਂ ਬੰਨਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।